ਸਾਰਿਆਂ ਨੂੰ ਕਿਹਾ ਗਿਆ, ਬਸ ਹੁਣ ਜਸਵੀਰ ਦਾ ਹੀ ਰਹਿ ਗਿਆ। ਜਸਵੀਰ ਦੇ ਘਰ ਬਸ ਦੇਖ ਕੇ ਕੇ ਤੇ ਫੇਰ ਚੱਲਣਾ।
Jasvir ਬੜਾ ਰੌਣਕ ਵੀ ਨਹੀਂ ਲੱਗਣੀ।
ਆਹੋ, ਉਹਦੇ ਬਿਨਾਂ ਰੌਣਕ ਹੀ ਨਹੀਂ ਲੱਗਣੀ।
ਆਹੋ, ਉਹੀ ਕਹਿਣਾ ਨਹੀਂ, ਉਹ ਵਾਹ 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 ਖਾਣ ਖੂਨ ਪਾ ਲੈਂਦੀ, ਵਾਹ ਵਾਹ ਗਾਣ ਗੁਣ ਬੜਾ ਬੋਲਦੀ, ਬੜਾ ਕੁਛ ਕਰ ਲੈਂਦੀ।
ਹਾਂ, ਵਾਹ, ਬੜਾ ਬੜਾ ਕੁਛ ਮੈਂ ਕਹਿੰਦੀ ਹਾਂ, ਨੱਚਦੀ ਐਡਾ ਵਧੀਆ ਵਾ, ਉਹਦੇ ਨਾਲ ਹੀ ਰੌਣਕ ਹੈਗੀ।
ਆਹੋ, ਉਹੀ ਉਹਦੇ ਨਾਲ ਹੀ ਰੌਣਕ ਆਉਂਦੀ।
ਮੈਂ ਕਿਹਾ ਮੈਂ ਕਹਿਣਾ ਜ਼ਰੂਰ ਆ ਜਸਵੀਰ।
ਆਹੋ, ਠੀਕ ਹੈ, ਤੇ ਹੋਰ ਕਹਿਣਾ ਜ਼ਰੂਰ ਚਾਹੀਦਾ ਕਿ ਹੋਰ ਕੀ ਹੈ।
ਹਾਂ ਹਾਂ, ਨਾਲੇ ਸਾਰਿਆਂ ਨੇ ਕਹਿ ਤਾ, ਜਸਵੀਰ ਨੂੰ ਥੋੜੀ ਛੱਡਣਾ ਸੀ ਮੈਂ।
ਇਹੋ ਤੇ ਜ਼ਰੂਰ ਲੈ, ਇਹਨੂੰ ਤਾਂ ਅਸੀਂ ਸਾਰੀ ਜ਼ਿੰਦਗੀ ਨਹੀਂ ਛੱਡ ਸਕਦੇ, ਇਹ ਕਿੱਥੇ।
ਹਾਂ, ਇਹ ਇੰਨਾ ਪਿਆਰ ਹੀ ਵੱਖਰਾ ਹੈਗਾ ਸਾਡਾ।
ਮੈਂ ਕਦੀ ਆਏ। ਹਾਂ, ਬਹੁਤ ਹੀ ਜ਼ਿਆਦਾ।
ਹਾਂ।
ਜਸਵੀਰ ਭੈਣ ਜੀ, ਜਸਵੀਰ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ। ਫਿਰ ਕੀ ਹਾਲ ਈ?
ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਕਿਰਨ।
ਵਧੀਆ
ਸਤਿ ਸ਼੍ਰੀ ਅਕਾਲ ਪੁੱਤਰ, ਕੀ ਹਾਲ ਹੈ?
ਹਾਂ,
ਵਧੀਆ। ਆ ਜਾਓ ਆਂਟੀ, ਆ ਜਾਓ।
ਹਾਂ, ਕਿੱਥੇ ਮੰਮੀ?
ਮੰਮੀ ਨੂੰ ਮੈਂ ਆਵਾਜ਼ ਦਿੰਦੀ, ਬਹਿ ਜਾਓ। ਮੰਮੀ ਅੰਦਰ ਹੋਣੇ ਮੇਰੇ ਹਿਸਾਬ ਨਾਲ, ਬਹਿ ਜਾਓ ਤੁਸੀਂ ਬੈਠੋ। ਮੈਂ ਮੰਮੀ ਲੈ, ਮੰਮੀ ਆਈ ਗਏ।
ਲੈ ਆ
ਮੰਮੀ,
ਜਸਵੀਰ ਆ ਗਈ ਜੇ।
ਲੈ।
ਆ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਹੋਰ ਸੁਣਾ,
ਕੀ
ਅਕਾਲ ਝਾਈ
ਠੀਕ
ਹਾਲ ਹੈ?
ਜੀ।
ਠਾਕ ਹੈ?
ਹਾਂ, ਠੀਕ ਹੈ।
ਅੱਜ ਤਾਂ ਬੜਾ ਭਾਗਾਂ ਵਾਲਾ ਦਿਨ ਹੈ, ਬੈਠੋ ਬੈਠੋ।
ਹਾਂ, ਬੈਠੋ।
ਹੈ ਮੇਰੀਆਂ ਪੁਰਾਣੀਆਂ ਜਾਣ ਪਛਾਣ ਵਾਲੀਆਂ ਆ ਗਈਆਂ।
ਹਾਂ ਹਾਂ,
ਹਾਂ,
ਮੈਂ ਪਾਣੀ ਲੈ ਕੇ ਆਉਂਦੀ।
ਹਾਂ ਹਾਂ ਪੁੱਤ, ਲੈ ਕੇ ਕੀ ਆਣਾ, ਇਹ ਤਾਂ ਆਪੇ ਹੀ ਵੇਖੇ। ਚੱਲ ਕਹਿਣਾ ਕੀ ਸੀ, ਬੱਚਿਆਂ ਨੂੰ ਪਤਾ ਨਹੀਂ ਨਾ ਲੱਗਦਾ ਹੈ ਨਾ, ਉਹਨਾਂ ਨੂੰ ਇਹ ਤਦ ਪੁੱਛਦੇ ਆ ਕਿ ਪਾਣੀ ਲੈ ਕੇ ਆਈ, ਕਈ ਕਹਿ ਦਿੰਦੇ ਆਪਾਂ ਪਾਣੀ ਪੀਣਾ ਨਹੀਂ ਹੈਗਾ।
ਮੈਂ ਹਾਂ, ਨਹੀਂ ਕੋਈ ਨਹੀਂ, ਫੇਰ
ਆਹੋ, ਉਹ ਤੇ ਹੁੰਦਾ ਹੀ ਹੈ ਕਿ
ਭੈਣੇ, ਬੜੀ ਦੇਰ ਬਾਅਦ ਆਈ ਹੈ ਤੂੰ ਅੱਜ, ਹੈ ਜੂੰ ਇੱਥੋਂ ਤੂੰ ਛੱਡ ਕੇ ਗਈ ਹੈ ਨਾ।
ਕੀ ਹੈ, ਬੜੀ ਦੇਰ ਬਾਅਦ ਤੇ ਹਿਸਾਬ ਵੀ ਨਹੀਂ ਬਣਿਆ ਆਉਣ ਦਾ, ਮੁੜ ਕੇ ਬੱਚਿਆਂ 'ਚ ਤੁਹਾਨੂੰ ਰੁੱਝ ਰੱਜ ਜਾਈਦਾ ਤੇ ਨਹੀਂ ਨਿਕਲਿਆ ਜਾਂਦਾ ਘਰਾਂ 'ਚੋਂ।
ਹੂੰ
ਜਸਵੀਰ, ਮੇਰੇ ਪੋਤਰੇ ਦਾ ਹੈਗਾ ਹੀ ਜਨਮ ਦਿਨ।
ਅੱਛਾ, ਫਿਰ ਤਾਂ ਬਹੁਤ ਬਹੁਤ ਵਧਾਈ ਹੋਵੇ ਤੁਹਾਨੂੰ ਕਿ ਹੈ।
ਹਾਂ ਹਾਂ, ਤੇ ਮੈਂ ਕਿਹਾ ਮੈਂ ਕਹਿਣਾ ਜ਼ਰੂਰ ਆਪਣੀ ਸਹੇਲੀ ਨੂੰ। ਮੈਂ ਮੁੰਡਾ ਤੇ ਕਹਿੰਦਾ ਸੀ ਆਪਣੇ ਮੁਹੱਲੇ 'ਚ ਮੰਮੀ ਕਹਿ ਦੋ ਬਸ ਬਹੁਤ ਆ। ਮੈਂ ਕਿਹਾ ਨਹੀਂ, ਮੈਂ ਆਪਣੀਆਂ ਸਹੇਲੀਆਂ ਨਹੀਂ ਛੱਡ ਸਕਦੀ, ਮੈਂ ਉਹਨਾਂ ਨੂੰ ਕਹਿਣਾ ਮੈਂ।
ਵੇਖਿਆ ਨਾ, ਇਹਨੂੰ ਕਹਿੰਦੇ ਆ ਯਾਰੀ, ਜਿਹੜਾ ਬੰਦਾ ਯਾਦ ਰੱਖੇ।
ਹਾਂ ਹਾਂ, ਹੋਰ ਕੀ।
ਨਹੀਂ ਤਾਂ ਆਪਾਂ ਕਿਹੜਾ ਵੇਖਣਾ ਸੀ, ਤੇ ਤੁਸੀਂ ਕਰ ਲੈਣਾ ਸੀ ਜਨਮ ਦਿਨ।
ਹਾਂ, ਤੇ ਹੋਰ ਨਹੀਂ ਨਹੀਂ, ਮੈਂ ਤੇਰੇ ਬਿਨਾਂ ਕਰ ਸਕਨੀ ਆ?
ਲੈ ਲੈ ਤੇ ਤੇਰੇ ਬਿਨਾਂ ਕਿੰਨਾ ਰੌਣਕ ਲਾਣੀ ਹੈ।
ਹੈਂ, ਇੰਨੇ ਸਾਲਾਂ ਬਾਅਦ ਰੱਬ ਨੇ ਕਿਤੇ ਖੁਸ਼ੀ ਦਿੱਤੀ ਹੈ, ਤੇਰੇ ਬਿਨਾਂ ਮੈਂ ਕਰ ਸਕਨੀ ਆ?
ਸ਼ੁਕਰ ਕਰੋ ਝਾਈ ਜੀ ਵੀ ਤੁਹਾਡੇ ਬਹਾਨੇ ਨਾਲ ਆ ਗਏ,
ਹਾਂ,
ਹਾਂ,
ਨਹੀਂ ਤੇ ਝਾਈ ਤੇ ਆਂਦੀ ਨਹੀਂ।
ਤੇ ਹੋਰ।
ਝਾਈ ਨੂੰ ਪਤਾ ਨਹੀਂ ਕੀ ਹੋ ਗਿਆ।
ਹਾਂ,
ਨਹੀਂ ਤੇ ਹੈ ਰੌਣਕ ਕਿੱਥੇ ਹੈ?
ਰੌਣਕ ਭੈਣਾ ਮੈਂ ਨਹੀਂ ਲਾਣੀ, ਰੌਣਕ ਬੰਦਾ ਤੇ ਤੂੰ ਹੈਗਾ ਹੈ।
ਆਹੋ, ਕੋਈ ਗੱਲ ਨੀ, ਆਪਾਂ ਦੋਵੇਂ ਰਲ ਕੇ ਲਾਵਾਂਗੇ।
ਨਹੀਂ, ਪਰ ਤੇਰੀ ਬੜੀ ਰੌਣਕ ਹੈ, ਤੇਰੀ ਆਪਣੀ ਓ ਰੌਣਕ ਹੈਗੀ ਓ।
ਹਾਂ
ਤੈਨੂੰ ਨਹੀਂ ਪਤਾ, ਤੇਰੀ ਆਪਣੀ ਰੌਣਕ ਹੈ। ਮੈਂ ਕਹਿੰਦੀ ਸਾਰੇ ਵੇਖਦੇ ਰਹਿੰਦੇ, ਜਸਵੀਰ ਆਈ ਹੈ, ਜਸਵੀਰ ਆਈ ਹੈ।
ਠੀਕ ਹੈ, ਠੀਕ।
ਮੈਂ ਕਿਹਾ ਮੈਂ ਉਹਨੂੰ ਕਹਿ ਕੇ ਆਣਾ ਜ਼ਰੂਰ।
ਪਾਣੀ ਆਂਟੀ।
ਲੈਣੇ ਆ ਪੁੱਤਰ, ਰੱਖ।
ਫੜੋ, ਫੜੋ ਆਂਟੀ, ਪਾਣੀ ਫੜੋ। ਹੈਲੋ। ਚਲੋ ਮੈਂ ਚਾਹ ਲੈ ਕੇ ਆਂਦੀ।
ਜਸਵੀਰ,
ਹਾਂਜੀ ਝਾਈ ਜੀ।
ਆ ਗਲਾਸ ਸੇਲ ਚੋਂ ਲੈ ਕੇ ਆਈ ਹੈ?
ਸੇਲ ਚ ਲੈ ਕੇ ਆਈ
Oh my God.
ਆਹੋ, ਆ ਦੇਖਣਾ, ਇੱਕ ਗਲਾਸ ਹੋਰ, ਇੱਕ ਗਲਾਸ ਹੋਰ ਹੈ।
ਮਤਲਬ?
ਆ ਵੇਖ, ਲੱਗਦਾ ਇਹ ਮੈਨੂੰ ਜਾਪਦਾ ਸੇਲ ਦਾ ਹੀ ਮਾਲ ਲੱਗਦਾ ਮੈਨੂੰ ਤੇ।
ਅਹ, ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ, ਪਾਣੀ ਪੀਣਾ ਹੈ, ਗਲਾਸ ਥੋੜਾ ਲੰਘਾਣਾ ਗਾ, ਕੋਈ ਨਹੀਂ ਪੀ ਲੋ।
ਪੀਣ ਲੱਗੇ ਆ।
ਆ ਵੋਟੀਏ, ਚਾਹ ਵੀ ਲੈ ਆ ਜਲਦੀ। ਹੋਰ ਸੁਣਾਓ ਭੈਣ ਜੀ?
ਅੱਛਾ, ਬਸ ਮੈਂ ਤੈਨੂੰ ਕਹਿ ਨਹੀਂ, ਪਰਿਵਾਰ ਸਮੇਤ ਆਣਾ ਹੀ ਤੇ ਰਾਤੀ ਗਈ ਲੇਡੀ ਸੰਗੀਤ, ਸਾਰੇ ਪਰਿਵਾਰ ਨੇ ਉੱਥੇ ਖਾਣਾ ਖਾਣਾ ਈ।
ਕੋਈ ਗੱਲ ਨਹੀਂ, ਫਿਕਰ ਨਾ ਕਰੋ ਤੁਸੀਂ।
ਹਾਂ ਹਾਂ,
ਮੇਰੀ ਗੱਲ ਸੁਣੋ, ਪਰਿਵਾਰ ਦਾ ਤੇ ਕਹੋ ਨਾ, ਅੱਜ ਕੱਲ ਬੱਚਿਆਂ ਦੀ ਤੇ ਆਪਣੀ ਮਰਜ਼ੀ ਹੁੰਦੀ ਆ, ਲੇਕਿਨ ਮੈਂ ਤੇ ਵੋਟੀ ਜ਼ਰੂਰ ਪਹੁੰਚ ਜਾਵਾਂਗੇ, ਇਸ ਗੱਲ ਦਾ ਫਿਕਰ ਨਹੀਂ ਕਰਨਾ।
ਤੁਸੀਂ ਜ਼ਰੂਰ ਪਹੁੰਚਣਾ ਤੇ ਡੱਬਾ ਵੀ ਤੁਹਾਨੂੰ ਮੈਂ ਉੱਥੇ ਹੀ ਦਿਆਂਗੀ ਮਠਿਆਈ ਦਾ।
ਹਾਏ ਹਾਏ,
ਨਾਮ ਤੇਰੇ ਲਈ ਰੱਖਿਆ ਮੈਂ, ਤੇਰਾ ਨਾਂ ਉੱਤੇ ਲਿਖਿਆ ਹੈ, ਮੈਂ ਦੇਣਾ ਆਪਣੀ ਸਹੇਲੀ ਨੂੰ।
ਚੱਲ ਇੱਕ ਵੈਸੇ ਮਜ਼ਾਕ ਵਾਲੀ ਗੱਲ ਕਰ ਹੀ ਦਵਾਂ, ਤੁਸੀਂ ਆਪ ਹੀ ਕਹਿੰਦੇ ਰੌਣਕ ਨਹੀਂ ਲੱਗਦੀ ਤੇਰੇ ਬਿਨਾਂ।
ਹਾਂ ਹਾਂ ਕਰ ਹਾਂ, ਤੇਰੇ ਬਿਨਾਂ ਲੱਗਦੀ ਉਹ ਨਹੀਂ ਰੌਣਕ।
ਜੇ ਆਣਾ ਸੀ ਤੇ ਡੱਬਾ ਵੀ ਨਾਲ ਲਈ ਆਣਾ ਸੀ।
ਆ ਹਾਏ,
ਡੱਬਾ ਨੇ ਪਤਾ ਗੱਲ ਕੀ ਸੀ, ਪਤਾ ਗੱਲ ਕੀ ਸੀ, ਉਹ ਗਏ ਸੀ ਬੱਚੇ ਡੱਬੇ ਲੈਣ ਲਈ, ਤੇ ਮੈਂ ਕਿਹਾ ਮੈਂ ਤਾਂ ਪਹਿਲਾਂ ਕਹਿਣ ਕੁਹਾਨ ਦਾ ਕੰਮ ਹੋਆ, ਕੋਈ ਨਹੀਂ, ਜਿਹੜੇ ਰਹਿ ਜਾਣਗੇ ਉਹਨਾਂ ਨੂੰ ਉੱਥੇ ਹੀ ਦੇ ਦਾਂਗੇ ਨਾਲ।
ਅੱਛਾ ਚਲੋ ਠੀਕ ਹੈ, ਠੀਕ ਹੈ।
ਹਾਂ, ਤੇ ਪਹੁੰਚਣਾ ਜ਼ਰੂਰੀ,
ਚਲੋ ਸਾਰੀਆਂ ਗੱਲਾਂ ਛੱਡੋ, ਕੋਈ ਨਹੀਂ, ਪਹੁੰਚ ਜਾਂਗੇ, ਸਾਰੇ ਜਾਣੇ ਪਹੁੰਚ ਜਾਂਗੇ।
ਸਾਰਿਆਂ ਨੂੰ ਲੈ ਕੇ ਆਣਾ ਬੇਟਾ।
ਚਾਹ ਪੀਓ। ਹੈਲੋ, ਫੜੋ ਆਂਟੀ, ਫੜੋ ਚਾਹ। ਮੰਮੀ ਨੇ ਹੁਣੇ ਪੀਤੀ ਆ ਨਾ, ਇਹਨਾਂ ਨੇ ਪੀਣੀ ਨਹੀਂ ਹੈ।
ਪੀ ਲੈ ਥੋੜੀ ਜਿਹੀ ਨਾਲ ਸਾਡੇ, ਅੱਧੀ ਅੱਧੀ ਕਰ ਲੈਣੇ,
ਅਮ, ਨਹੀਂ ਨਹੀਂ ਨਹੀਂ
ਅੱਧੇ ਤੇ ਚੱਲ ਥੋੜ੍ਹੀ ਥੋੜ੍ਹੀ ਕਰ ਲੈਂਦੇ ਆ।
ਅੱਧੀ ਅੱਧੀ ਕਰ ਲੈਣੇ।
ਨਹੀਂ ਨਹੀਂ, ਪੀ
ਹਾਂ
ਪੀ ਲਓ, ਪੀ ਲਓ ਤੁਸੀਂ। ਆ ਗਲਾਸ ਲੈ ਜਾ ਮੈਂ?
ਪੀਓ ਪੀਓ, ਤੁਸੀਂ ਪੀਓ।
ਹਾਂ
ਨਹੀਂ, ਰਹਿ ਨਹੀਂ ਦੇ ਅਜੇ, ਰਹਿ ਨਹੀਂ ਦੇ।
ਅੱਛਾ ਚਲੋ ਠੀਕ ਆ, ਤੁਸੀਂ ਪੀਓ, ਮੈਂ ਆਉਂਦੀ।
ਹਾਂ ਠੀਕ। ਕੱਪ ਤਾਂ ਸੁਰਜੀਤ ਕੌਰ ਇਹ ਵੀ ਲੱਗਦੇ ਸੇਲ ਚੋਂ ਹੀ ਆਏ ਹੈ ਨਾ, ਵੰਨ ਸਵੰਨੇ ਵੰਨ ਸਵੰਨੇ ਵੇਲ ਹੈ।
ਆਹ, ਅਸੀਂ ਇਹਦਾ ਹੀ ਮਾਲ ਵੰਡ ਛੋੜਨੇ ਆ।
ਹਾਂ ਚੱਲ ਕੋਈ ਨਹੀਂ।
ਹਾਂ, ਹੋਰ ਫਿਰ ਚੱਲ ਟਾਈਮ ਪਾਸ।
ਹਾਂ।
ਨੀ ਕਿਰਨ, ਕਿਰਨ ਕਿੱਥੇ ਹੈਗੀ ਆ? ਹਾਂ ਇੱਧਰ ਆ, ਇੱਧਰ ਆ, ਨੀ ਇੱਧਰ ਆ।
ਦੱਸੋ
ਆ ਕੀ ਮੇਰਾ ਜਲੂਸ ਕੱਢਿਆ ਸੀ ਤੂੰ? ਕੀ ਜਲੂਸ ਕੱਢਿਆ ਸੀ?
ਕਿਹੜਾ ਜਲੂਸ?
ਆ ਜਲੂਸ ਹੀ ਸੀ ਆ ਵੰਨ ਸਵੰਨੇ ਗਲਾਸ ਹੈ, ਆ ਵੰਨ ਸਵੰਨੇ ਕੱਪ। ਤੈਨੂੰ ਆਪਣੇ ਆਪ ਅਕਲ ਨਹੀਂ ਹੈਗੀ? ਜਦੋਂ ਕੋਈ ਘਰ ਪ੍ਰਾਹੁਣਾ ਆਵੇ ਤੇ ਭਾਂਡੇ ਕਿਸ ਤਰ੍ਹਾਂ ਦੇ ਰੱਖੀਦੇ ਆ?
ਕਿਸ ਤਰ੍ਹਾਂ ਦੇ ਰੱਖੀ ਦੇ?
ਹਾਂ, ਇਹ ਕਿਸ ਤਰ੍ਹਾਂ ਦੇ?
ਤੁਸੀਂ ਦੱਸੋ।
ਨਹੀਂ, ਤੇਰੇ ਇੰਨੇ ਭਾਂਡੇ ਕਿ ਤੇ ਉਹਨਾਂ ਚੋਂ ਨਹੀਂ ਸੀ ਕੱਢ ਸਕਦੀ?
ਮੇਰੇ ਭਾਂਡੇ?
ਹਾਂ।
ਤੁਹਾਡੀ ਹਮੇਸ਼ਾ ਮੇਰੇ ਭਾਂਡਿਆਂ ਤੇ ਹੀ ਨਜ਼ਰ ਰਹਿੰਦੀ ਹੈ।
ਲੈ ਤੇ ਰੰਦੀ ਨਹੀਂ, ਤੂੰ ਉਹਨੂੰ ਕੀ ਕਰਨਾ ਈ? ਮੇਰੀ ਗੱਲ ਸੁਣ, ਜਿਹੜੇ ਭਾਂਡੇ ਮੇਰੇ ਵਰਤਦੀ ਰਹੀ ਆ, ਉਹ ਮੇਰੇ ਭਾਂਡੇ ਆ ਮੇਰੇ ਭਰਾ ਨੇ ਐਤਕੀ ਦਿੱਤੇ ਸੀ ਨਾ, ਕੱਪ ਵੀ ਦਿੱਤੇ ਸੀ, ਡਿਨਰ ਸੈੱਟ ਵੀ ਦਿੱਤਾ ਸੀ, ਤੂੰ ਤਾਂ ਝੱਟ ਤੋੜਤਾ। ਆਪਣੇ ਭਾਂਡੇ ਤੂੰ ਸਾਂਭ ਸਾਂਭ ਕੇ ਰੱਖਦੀ ਆ ਦਾਜ ਦੇ।
ਤੇ ਕੀ ਕਰਾਂ, ਤੁਸੀਂ ਕਿਹੜਾ ਰਹਿਣ ਦਿੰਦੇ ਜੇ? ਜਦੋਂ ਕੋਈ ਨਵੀਂ ਚੀਜ਼ ਆਂਦੀ ਮੇਰੇ ਤੋਂ ਪਹਿਲਾਂ ਕੱਢ ਕੇ ਤੇ ਤੁਸੀਂ ਲਾ ਲੈਂਦੇ ਜੇ। ਤੁਸੀਂ ਜਿਹੜਾ ਤੋੜਦੇ ਜੇ ਉਹਦਾ ਨਹੀਂ ਕੋਈ ਆ।
ਓ ਮਾਈ ਗॉड।
ਮੇਰੀ ਮੰਮੀ ਨੇ ਆਹ ਦਿੱਤਾ ਸੀਗਾ ਉਹ ਕੱਪ ਪਲੇਟ ਦਾ ਸੈੱਟ ਜਿੰਨਾ ਕੇਤਲੀ ਹੁੰਦੀ ਸੀ, ਮਿੰਟ ਤੋਂ ਪਹਿਲਾਂ ਤੁਸੀਂ ਪਤਾ ਨਹੀਂ ਕਿੱਥੇ ਉਹ ਅ, ਭੇਜ ਦਿੱਤੀ ਆ। ਮੈਨੂੰ ਪਤਾ ਲੱਗਾ ਕਿਸੇ ਚੀਜ਼ ਦਾ?
ਨਹੀਂ, ਤੇਰਾ ਕੀ ਮਤਲਬ ਆ? ਉਹ ਮੈਂ ਆਪਣੀ ਧੀ ਨੂੰ ਦੇਤੀ ਆ।
ਹੁਣ ਤੁਸੀਂ ਆਪ ਹੀ ਸਮਝਦਾਰ ਜੇ, ਮੈਨੂੰ ਕੀ ਪਤਾ ਤੁਸੀਂ ਕਿਹਨੂੰ ਦਿੱਤੀ। ਮੈਂ ਤੇ ਧੀ ਦਾ ਨਾਮ ਹੀ ਨਹੀਂ ਲਿਆ, ਧੀ ਦਾ ਨਾਮ ਤੇ ਤੁਸੀਂ ਆਪੇ ਲਈ ਜਾਂਦੇ ਜੇ।
ਮੈਂ ਕਿਉਂ ਦੇਨੀ ਆ? ਤੂੰ ਬੜੀ ਚਲਾਕ ਹੈਗੀ, ਤੂੰ ਜਾਣ ਬੁੱਝ ਕੇ ਨਹੀਂ ਆਪਣੇ ਕੰਮ ਭਾਂਡੇ ਕੱਢਦੀ। ਮੇਰੀ ਤੂੰ ਬੇਇੱਜ਼ਤੀ ਕਰਵਾਤੀ ਨਾ ਮੇਰੀਆਂ ਸਹੇਲੀਆਂ ਸਾਹਮਣੇ, ਮੇਰੇ ਗਵਾਂਢ ਮੱਥੇ ਸਾਹਮਣੇ। ਹੈ ਟੁੱਟੇ ਜਿਹੇ ਗਲਾਸਾਂ 'ਚ ਤੂੰ ਉਹਨਾਂ ਨੂੰ ਦੇਤਾ, ਪਾਣੀ ਦੇਤਾ, ਵੱਖ-ਵੱਖ ਕੱਪਾਂ 'ਚ ਤੂੰ ਦੇਤੀ, ਚਾਹ ਦੇਤੀ ਆ। ਜੇ ਤੇਰੇ ਇਹੋ ਆਪਣੇ ਆਏ ਹੁੰਦੇ ਫੇਰ ਤਾਂ ਤੂੰ ਐ ਦੀਵਾਨ ਚੋਂ ਕੱਢ ਕੇ ਲਕਾ ਲਕਾ ਕੇ ਮਿਆਨੀਆਂ ਤੇ ਰੱਖੇ ਨਾ, ਫੇਰ ਤੂੰ ਉਹਨਾਂ 'ਚ ਚਾਹ ਪਾਣੀ ਦੇਣੀ ਸੀ।
ਤੁਹਾਡੇ ਕੋਲੋਂ ਹੀ ਸਿੱਖਿਆ, ਜਿਵੇਂ ਤੁਸੀਂ ਕਰੋਗੇ ਉਸ ਤਰ੍ਹਾਂ ਮੈਂ ਕਰਨਾ ਵਾ, ਜੋ ਤੁਸੀਂ ਕਰੋਗੇ ਉਸ ਤਰ੍ਹਾਂ ਮੈਂ ਕਰਨਾ ਵਾ। ਆ ਨਾਲੇ ਬਾਰ-ਬਾਰ ਨਾ ਮੈਨੂੰ ਕਿਹਾ ਕਰੋ ਜਿਹੜੇ ਤੇਰੇ ਪੇਕਿਆਂ ਤੋਂ ਆਏ ਆ ਭਾਂਡੇ ਉਹ ਕੱਢ। ਤੁਹਾਡੇ ਭਾਂਡੇ ਕਿੱਥੇ ਆ? ਤੁਸੀਂ ਕੱਢੋ। ਜਿਤਨਾ ਤੁਸੀਂ ਕਰਦੇ ਜੇ ਨਾ ਉਤਨਾ ਹੀ ਮੈਂ ਕੀਤਾ।
ਮੈਂ ਭਾਂਡੇ ਨਹੀਂ ਕੱਢਦੀ? ਨਹੀਂ, ਮੇਰੀ ਗੱਲ ਸੁਣ, ਆ ਸਾਰਾ ਭਾਂਡਾ ਕੱਢ ਕੇ ਤੇ ਮੈਂ ਆਪਣਾ ਲਾਤਾ। ਇਹ ਤੁਸੀਂ ਜਿਹੜੀਆਂ ਅੱਜ ਕੱਲ ਦੀਆਂ ਪਨੀਰੀਆਂ ਜੇ ਨਾ, ਤੁਸੀਂ ਆਪਣੇ ਪੇਕਿਆਂ ਦੇ ਭਾਂਡੇ ਲਕਾਉਂਦੀਆਂ ਜੇ। ਆ ਸਾਨੂੰ ਗੰਦੀ ਆਦਤ ਨਹੀਂ ਗੀ ਭਾਂਡੇ ਲਕਾਉਣ ਦੀ।
ਤੁਹਾਡੀ ਤੁਹਾਨੂੰ ਆਦਤ ਨਹੀਂ ਲੁਕਾਉਣ ਦੀ, ਤੁਹਾਨੂੰ ਹੈਗੀ ਗੈਪ ਕਰਨ ਦੀ ਬਸ। ਗੈਪ ਕਰਕੇ ਪਤਾ ਨਹੀਂ ਕਿੱਥੇ ਪਹੁੰਚ ਜਾਂਦੇ ਭਾਂਡੇ, ਪਤਾ ਵੀ ਨਹੀਂ ਲੱਗਦਾ ਕਿਹੜੇ ਭਾਂਡੇ ਕਿੱਥੇ ਚਲ ਜਾਂਦੇ। ਬਾਅਦ ਚ ਪਤਾ ਲੱਗਦਾ ਇਹ ਟਰੇ ਤੇ ਮੈਂ ਵੇਖੀ ਵੇਖੀ ਲੱਗਦੀ ਸੀਗੀ, ਆਹ ਗਲਾਸ ਤੇ ਮੈਂ ਵੇਖਿਆ ਵੇਖਿਆ ਲੱਗਦਾ ਸੀਗਾ, ਪਤਾ ਨਹੀਂ ਕਿੰਨੇ ਦਿੱਤਾ ਸੀਗਾ, ਪਤਾ ਨਹੀਂ ਕਿੱਥੋਂ ਆਇਆ ਸੀਗਾ।
ਨਹੀਂ, ਤੇਰੇ ਕਹਿਣ ਦਾ ਮਤਲਬ ਆ ਆ ਤੇਰੇ ਭਾਂਡੇ ਚੁੱਕ ਕੇ ਤੇ ਮੈਂ ਬਾਜ਼ਾਰ 'ਚ ਸੇਲ ਲਾਨੀ ਆ।
ਮੈਨੂੰ ਕੀ ਪਤਾ ਤੁਸੀਂ ਕਿੱਥੇ ਦੇ ਕੇ ਆਂਦੇ ਜੇ, ਦੇ ਕੇ ਤੇ ਪਰ ਆਂਦੇ ਜੇ ਨਾ, ਇਹ ਤੇ ਤੁਸੀਂ ਆਪੇ ਹੀ ਮੰਨ ਗਏ ਸੀਗੇ।
ਕੀ ਮੰਨ ਗਈ ਸੀ ਮੈਂ? ਉਹ ਤਾਂ ਮੈਂ ਤੈਨੂੰ ਵੈਸੇ ਤੇਰੀ ਗੱਲ ਚੋਂ ਗੱਲ ਕੀਤੀ ਆ ਕਿ ਤੇਰੇ ਕਹਿਣ ਦਾ ਮਤਲਬ ਆ ਕਿ ਤੇਰੇ ਭਾਂਡੇ ਮੈਂ ਆਪਣੀ ਧੀ ਨੂੰ ਦੇ ਦੇਣੀ। ਨੀ ਗਾਂਹ ਜਾਣੀ ਆ ਕੱਚ ਦੀਆਂ ਕੋਲੀਆਂ ਜੀਆਂ ਡੰਡੀਆਂ ਟੁੱਟੀਆਂ ਜੇ ਵਾਲੇ ਕੱਪ ਲੈ ਕੇ ਆਈ ਆ, ਨਾ ਪਤਾ ਲੱਗਦਾ ਕੱਪ ਸਿੱਧਾ ਫੜੋ ਤੇ ਨਾ ਪਤਾ ਲੱਗਦਾ ਟੇਢਾ ਫੜੋ। ਮੈਂ ਦਿੱਤੇ ਸੀ ਆਪਣੀ ਧੀ ਨੂੰ ਭਾਂਡੇ, ਐ ਟੌਪ ਦੇ ਭਾਂਡੇ ਦਿੱਤੇ ਸੀ। ਮੇਰੀ ਧੀ ਦੇ ਸਹੁਰੇ ਕਹਿੰਦੇ ਭਾਂਡੇ ਆਏ ਆ ਤੇ ਨੇਹਾ ਦੇ ਪੇਕਿਓਂ ਭਾਂਡੇ ਆਏ ਆ, ਐ ਬੋਨ ਚੈਨਾ ਦੇ ਵਧੀਆ ਭਾਂਡੇ ਦਿੱਤੇ ਆ। ਐਸੇ ਭਾਂਡੇ ਦਿੱਤੇ ਆ ਕਿ ਅੱਜ ਤੱਕ ਉਹਦੇ ਨਾਲ ਦੇ ਭਾਂਡੇ ਨਹੀਂ ਬਣੇ। ਆ ਵੇਖ ਲੈ ਨੀ ਭੈਣਾ, ਆ ਮੇਰੇ ਪ੍ਰਾਹੁਣੇ ਆਏ, ਗਵਾਂਢ ਮੱਥਾ ਆਇਆ ਤੇ ਇਹਨੇ ਭਾਂਡੇ ਕਿਸ ਤਰ੍ਹਾਂ ਦੇ ਕੱਢ ਕੇ ਦਿੱਤੇ।
ਹਾਏ ਹਾਏ,
ਆਹੋ ਤੇ ਇੰਨਾ ਕੋਈ ਸਿੱਖਣਾ, ਜਿਸ ਤਰ੍ਹਾਂ ਇਹਨਾਂ ਨੇ ਕੀਤਾ ਮੈਂ ਵੀ ਉਤਰਾ ਹੀ ਕਰ ਦਿੱਤਾ।
ਨਹੀਂ, ਤੂੰ ਆਪਣੇ ਪੇਕਿਆਂ ਦੇ ਭਾਂਡੇ, ਨਹੀਂ ਭੈਣਾ ਚੁੱਪ ਕਰ, ਤੂੰ ਆਪਣੇ ਪੇਕਿਆਂ ਦੇ ਭਾਂਡੇ ਲੁਕਾ ਕੇ ਰੱਖਦੀ ਤੇ ਮੈਂ ਵੀ ਵੇਖੀ ਲੁਕਾ ਕੇ ਰੱਖਿਆ ਕਰਨੇ।
ਹਾਏ ਬੱਸ ਕਰੋ,
ਜਿਹੜੇ ਮੇਰੇ ਭਾਂਡੇ ਨਾ, ਮੈਂ ਵੀ ਉਹਨਾਂ ਦੇ ਨਾਂ ਲਿਖਾ ਦੇਣਾ Jasbir Kaur.
ਹਾਂ
ਤੇ ਵੇਖੀ।
ਹਾਂ ਤੇ ਤੁਸੀਂ ਭਾਂਡੇ ਸਾਰੇ ਬਸ ਆਪਣੀ ਧੀ ਨੂੰ ਪਹੁੰਚਾਈ ਜਾਇਓ ਤਾਂ ਕਿ ਉਹਦੇ ਸਹੁਰੇ ਵਾਲੇ ਉਹਦੀ ਤਾਰੀਫ ਕਰੀ
ਹਾਂ
ਨਹੀਂ ਬੱਸ
ਹਾਂ
ਜਾਣ।
ਕਰੋ, ਨਾ ਲੜੋ ਭਾਂਡਿਆਂ ਪਿੱਛੇ।
ਹਾਂ,
ਅੱਜ ਕੱਲ੍ਹ ਤੇ ਕੋਈ ਨਾਮ ਵੀ ਨਹੀਂ ਲਿਖਦਾ ਭਾਂਡਿਆਂ ਦੇ ਉੱਤੇ ਤੇ।
ਆਹ ਵੇਖ ਲਓ, ਇਹਨਾਂ ਨੇ ਤੇ ਨਾਮ ਲਿਖਣੇ ਆ, ਇਹਨਾਂ ਨੇ ਪਤਾ ਨਹੀਂ ਨਾਮ ਲਿਖ ਕੇ ਕਿਹੜੇ ਮਿਊਜ਼ੀਅਮ ਦੇ ਵਿੱਚ ਰੱਖਣੇ ਆ।
ਚੱਲ ਤੂੰ ਵੀ ਚੁੱਪ ਕਰ। ਕੀ ਹੋ ਗਿਆ ਜਸਵੀਰ ਤੈਨੂੰ ਭਾਂਡਿਆਂ? ਤੇਰੇ ਘਰ ਦੇ ਆਪਣਾ ਭਾਂਡਾ ਬਥੇਰਾ ਹੈਗਾ, ਤੂੰ ਭਾਂਡਿਆਂ ਪਿੱਛੇ ਲੜੀ ਜਾਂਦੀ ਪਈ ਆ।
ਹਾਂ, ਮੰਨਦੀ ਆ ਨਾ ਕਿ ਮੇਰੇ ਘਰ ਭਾਂਡਾ ਬਹੁਤ ਆ?
ਹਾਂ ਹਾਂ
ਮੰਨਦਾ ਨਾ? ਹੁਣ ਮੰਨ ਗਈ ਆ ਨਾ ਕਿ ਮੇਰਾ ਭਾਂਡਾ ਬਹੁਤ ਆ? ਆਪਣਾ ਭਾਂਡਾ ਸਾਂਭ ਕੇ ਰੱਖੀ, ਤੈਨੂੰ ਮੈਂ ਦੱਸਾਂ।
ਪੁੱਤਰ, ਸਾਡੇ ਘਰ ਕੋਈ ਵੀ ਫੰਕਸ਼ਨ ਹੁੰਦਾ ਸੀ ਨਾ ਤੇ ਇਹਨਾਂ ਦੇ ਘਰੇ ਭਾਂਡੇ ਲਿਜਾਈਦੇ ਸੀ। ਤੁਸੀਂ ਭਾਂਡਿਆਂ ਪਿੱਛੇ ਲੜੀ ਜਾਂਦੇ ਪਏ ਹੋ।
ਸਟਾਰਟ ਤੇ ਇਹਨਾਂ ਨੇ ਕੀਤਾ, ਮੈਂ ਤੇ ਲੜੀ ਨਹੀਂ, ਐਵੇਂ ਲੜੀ ਜਾਂਦੇ ਬਿਨਾਂ ਮਤਲਬ ਤੋਂ।
ਮੈਂ ਨਾ ਆਪਣੇ ਭਾਂਡਿਆਂ ਪਿੱਛੇ ਨਾ ਉਹ ਨਿਸ਼ਾਨੀ ਲਾ ਲੈਣੀ ਨੋ ਪਾਲਿਸ਼ ਦੀ, ਤੈਨੂੰ ਮੈਂ ਦੱਸਾਂ।
ਮੈਂ ਤਾਂ ਕਹਿੰਦੀ ਤੁਸੀਂ ਆਪਣੀ ਫੋਟੋ ਛਪਵਾ ਲਓ ਆਪਣੇ ਭਾਂਡਿਆਂ ਦੇ ਪਿੱਛੇ।
ਨਹੀਂ ਬੱਸ ਕਰੋ, ਬੱਸ ਕਰੋ, ਮੇਰਾ ਵੀ ਸੋ ਹਾਸਾ ਕਢਵਾਉਣ ਲੱਗੇ ਜੇ ਭਾਂਡਿਆਂ ਪਿੱਛੇ।
ਮੇਰੀ ਗੱਲ ਸੋ ਹੱਸੋ ਨਾ, ਆ ਮੇਰੇ ਹਿਸਾਬ ਨਾਲ ਹਜੇ ਵੀ ਕਈ ਘਰਾਂ 'ਚ ਭਾਂਡਿਆਂ ਤੋਂ ਲੜਾਈ ਹੁੰਦੀ ਹੋਗੀ।
ਹਾਂ,
ਹੁਣ ਦੱਸੋ ਜੀ
ਕਿਤੇ ਕਿਤੇ ਘਰਾਂ 'ਚ ਹੁੰਦੀ ਹੈ।
ਸਾਰੇ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕੀ ਹਾਲ?
ਕਿਤੇ ਦਰਾਣੀ ਜਠਾਣੀਆਂ ਤੋਂ ਹੁੰਦੀ, ਕਿਸੇ ਸੱਸ ਸਹੁਰਿਆਂ ਤੋਂ ਹੁੰਦੀ ਹੈ।
ਦਰਾਣੀ ਦੀ ਨੂੰਹ ਨਹੀਂ, ਗਲੀ ਗੁਆਂਢ 'ਚ ਵੀ ਹੋ ਜਾਂਦੀ ਹੈ। ਸਾਡੇ ਭਾਂਡੇ ਉੱਧਰ ਗਏ ਆ, ਕੋਲੀ ਉੱਧਰ ਗਈ ਆ।
ਹਾਂ, ਕੋਲੀ ਕੋਲੀ ਗਈ ਸਾਡੀ।
ਅੱਛਾ ਜੀ, ਸਾਰੇ ਜਾਣੇ ਕਮੈਂਟਾਂ 'ਚ ਜਰੂਰ ਦੱਸਿਓ।
ਸਹੀ ਗੱਲ ਹੈ।
ਆਜੋ ਚਾਈ ਜੀ, ਆਜੋ ਭੈਣ ਜੀ। ਸਾਰੇ ਜਾਣੇ ਜਰੂਰ ਦੱਸਿਓ ਕਮੈਂਟਾਂ 'ਚ ਕਿੰਨਾ ਦੇ ਘਰਾਂ ਵਿੱਚ ਇਸ ਚੀਜ਼ ਨੂੰ ਲੈ ਕੇ ਲੜਾਈ ਹੁੰਦੀ, ਜਰੂਰ ਦੱਸਿਓ।
ਇਹ ਗੱਲਾਂ ਹੁੰਦੀਆਂ
ਇੱਕ ਅਲੱਗ ਜਿਹਾ ਮੁੱਦਾ ਬਣ ਗਿਆ। ਇਹ ਮੁੱਦਾ ਪਤਾ ਕਿਉਂ ਬਣਿਆ?
ਸਹੇਲੀਆਂ ਭੈਣਾਂ ਦੀਆਂ ਤੰਗ।
ਸਹੇਲੀਆਂ ਭੈਣਾਂ ਚ ਬਣਿਆ। ਇਹ ਐਸੇ ਤਰ੍ਹਾਂ ਨਾ, ਇਹ ਇਹਨਾਂ ਚੋਂ ਆ ਸੁਰਜੀਤ ਭੈਣ ਜੀ ਘਰੋਂ ਸਾਡੇ ਘਰ ਨਾ ਕੋਈ ਚੀਜ਼ ਆਈ, ਕੋਲੀਆਂ ਸੀ ਇੱਕੋ ਜਿਹੀਆਂ, ਇਹ ਕਹਿਣ ਆਹ ਕੋਲੀ ਮੇਰੀ ਨਹੀਂ ਹੈਗੀ, ਆਹ ਕੋਲੀ, ਮੈਂ ਕਿਹਾ ਨਹੀਂ ਇਹ ਮੇਰੀ ਕੋਲੀ ਹੈਗੀ ਆ। ਬਸ ਸਾਨੂੰ ਫਿਰ ਉਸੇ ਤਰ੍ਹਾਂ ਟੌਪਿਕ ਲੱਭ ਗਿਆ ਤੇ ਆਪਾਂ ਟੌਪਿਕ ਤੁਹਾਡੇ ਤੱਕ ਲੈ ਆਂਦਾ। ਤੇ ਝਾਈ ਦਾ ਫੋਨ ਆ ਗਿਆ, ਝਾਈ ਦਾ ਫੋਨ ਇੰਨਾ ਜ਼ਿਆਦਾ, ਝਾਈ ਜੀ ਫੋਨ ਬੰਦ ਕਰੋ ਜਾਓ।
ਹਾਂ,
ਚਲੋ ਜੀ, ਝਾਈ ਜੀ ਦਾ ਫੋਨ ਆ ਗਿਆ ਸੀ। ਆਪਾਂ ਉਹਨਾਂ ਕਿਸੇ ਤੋਂ ਨਹੀਂ ਅੱਕਦੇ ਜਿੰਨਾ ਝਾਈ ਦੇ ਫੋਨ ਤੋਂ ਅੱਕਦੇ ਹੈਗੇ।
ਆਪਾਂ ਆਪਣੇ ਸਾਰੇ ਫੋਨ ਸਾਇਲੈਂਟ ਤੇ ਲਾਣੇ, ਮੈਂ,
ਅਸੀਂ ਲਿਆਂਦੇ ਨਹੀਂ।
ਹਾਂ,
ਮੰਮੀ, ਸਾਰੇ ਜਣੇ, ਪਰ ਝਾਈ ਦਾ ਫੋਨ ਇੱਕ ਇਸ ਤਰ੍ਹਾਂ ਦਾ ਜਿਹੜਾ ਸਾਇਲੈਂਟ ਤੇ ਹੀ ਨਹੀਂ ਲੱਗਦਾ।
ਲੱਗਦਾ ਹੀ ਨਹੀਂ।
ਚਾਹੀ ਆਮ ਨਹੀਂ ਲੱਗਦੀ।
ਤੇ ਚਲੋ ਜੀ, ਜਰੂਰ ਦੱਸਿਓ ਕਿ ਭਾਂਡਿਆਂ ਤੋਂ ਕਿੰਨਾ ਕਿੰਨਾ ਘਰਾਂ 'ਚ ਤੇ ਕਿਹਦੀ ਕਿਹਦੀ ਲੜਾਈ ਹੁੰਦੀ ਆ।
ਕਿਹਦੀ ਕਿਹਦੀ ਲੜਾਈ ਹੁੰਦੀ ਆ।
ਬਿਲਕੁਲ।
ਤੇ ਬਾਕੀ ਮੰਜੂ ਜੀ ਗਏ ਸੀ ਘੁੰਮਣ ਵਾਸਤੇ, ਹੈ ਨਾ,
ਘੁੰਮ ਕੇ
ਆ ਗਏ ਅੱਜ, ਹੁਣੇ ਹੀ ਆਏ
ਤੇ
ਅੱਜ ਆ ਗਏ
ਆ,
ਹੁਣ
ਆ ਤੇ
ਹੁਣੇ ਹੀ ਆਏ ਆ।
ਤੇ
ਆ ਰਾਤੀ ਆਏ ਆ।
ਹਾਂ।
ਪਰ ਇੱਧਰ ਤਾਂ ਹੁਣ ਆਈ ਆ ਨਾ, ਇੱਧਰ ਤਾਂ ਹੁਣ
ਹਾਂ, ਇੱਧਰ ਹੁਣ।
ਹਾਂ, ਚਲੋ ਜੀ, ਜੇ ਤੁਹਾਨੂੰ ਸਾਡੀ ਇਹ ਭਾਂਡਿਆਂ ਦਾ ਟੌਪਿਕ ਲੈ ਕੇ ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ।
ਆਈ ਆ ਨਾ।
Thank you so much ਜੀ। ਪਰ ਸਾਡੀ ਲੜਾਈ ਨਹੀਂ ਹੋਈ, ਸਾਡਾ ਕੰਮ ਸੈੱਟ ਹੋ ਗਿਆ ਸੀ।